Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਪੰਜਾਬ ਵਾਕਫ ਬੋਰਡ ਦੀਆਂ ਪ੍ਰਾਇਮਰੀ ਟੀਚਰ, TGT ਤੇ ਅਦਰ ਰਿਕਰੂਟਮੈਂਟ ਆਈਆਂ ਨੇ। ਕੁੱਲ ਪੋਸਟਾਂ 54 ਨੇ, ਜਿਸ ਵਿੱਚ NTT, primary teacher, TGT, teacher ਦੀਨੀਆਤ, teacher computer, PGT history, PGT psychology, physical education, sweeper, gatekeeper ਤੇ ਆਇਆ। ਇਹ ਟੋਟਲ ਵੈਕੰਸੀਆਂ ਨੇ। ਕੁੱਲ ਪੋਸਟਾਂ 54 ਵਿੱਚ ਇਹ ਡਿਵਾਈਡ ਕੀਤੀਆਂ ਗਈਆਂ ਨੇ। ਹੁਣ ਗੱਲ ਕਰ ਲਈਏ ਇਸ ਪੋਸਟ ਦੀ ਲਾਸਟ ਡੇਟ, ਜੋ ਕਿ ਹੈ 30 ਸਤੰਬਰ ਤੱਕ ਹੀ ਆ, ਰਾਤ 12 ਵਜੇ ਤੱਕ। ਫੀਸ ਸਾਰੇ ਕੈਂਡੀਡੇਟ ਲਈ 700 ਰੁਪਏ ਰੱਖੀ ਗਈ ਆ, ਪਰ ਪੀਅਨ, ਸਵੀਪਰ ਤੇ ਗੇਟਕੀਪਰ, ਆਇਆ ਦੇ ਲਈ 500 ਰੁਪਏ ਫੀਸ ਇਹਨਾਂ ਨੇ ਰੱਖੀ ਆ। ਇਹੀ ਦੋ ਪੋਸਟਾਂ ਨੇ ਤਿੰਨ, ਜਿਨ੍ਹਾਂ ਵਿੱਚ ਕਿ 500 ਰੁਪਏ ਫੀਸ ਰੱਖੀ ਆ। ਏਜ ਦੀ ਗੱਲ ਕਰ ਲਈਏ, ਘੱਟੋ ਘੱਟ ਤੁਹਾਡੀ ਉਮਰ 18 ਸਾਲ ਦੀ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਇਹਨਾਂ ਨੇ 37 ਸਾਲ ਦੀ ਉਮਰ ਰੱਖੀ ਆ। ਤੇ ਕਾਸਟ ਦੇ ਅਕੋਰਡਿੰਗ ਏਜ ਰਿਲੈਕਸੇਸ਼ਨ ਵੀ ਦਿੱਤੀ ਗਈ ਹੈ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ। ਉਸ ਲਈ ਤੁਹਾਨੂੰ ਨੋਟੀਫਿਕੇਸ਼ਨ ਸਾਰਾ ਰੀਡ ਆਊਟ ਕਰਨਾ ਪਊਗਾ। ਹੁਣ ਗੱਲ ਕਰ ਲਈਏ ਆਪਾਂ ਇਹਨਾਂ ਦਾ ਜੋ ਸਿਲੈਕਸ਼ਨ ਪ੍ਰੋਸੈਸ, ਉਹ ਕਿੱਦਾਂ ਹੋਊਗਾ। ਤੁਹਾਡੇ ਕੋਲ 3 ਸਾਲ ਦਾ ਟੀਚਿੰਗ ਪੋਸਟ ਦਾ ਐਕਸਪੀਰੀਅੰਸ ਹੋਣਾ ਚਾਹੀਦਾ, 1 ਸਾਲ ਦਾ ਦੀਨੀਆਤ ਦਾ ਤੇ 1 ਸਾਲ ਦਾ ਗਰੁੱਪ ਡੀ ਦੀ ਪੋਸਟ ਲਈ ਜ਼ਰੂਰੀ ਆ। ਤੇ ਤੁਹਾਡੀ ਪੰਜਾਬੀ ਪਾਸ ਹੋਣੀ ਚਾਹੀਦੀ ਹੈ 10ਵੀਂ ਸਟੈਂਡਰਡ ਦੇ ਤੱਕ। ਤੇ ਪੇ ਸਕੇਲ ਦੀ ਗੱਲ ਕਰ ਲਈਏ ਤਾਂ ਟੀਚਰ ਦੀ ਜਿਹੜੀ ਜੌਬ ਹੋਣੀ, ਉਸ ਵਿੱਚ 15,500 ਮੰਥਲੀ ਪੇ ਹੋਊਗੀ, ਲੈਕਚਰਰ ਦੀ 16,500 ਮੰਥਲੀ ਪੇ ਹੋਊਗੀ ਤੇ ਗਰੁੱਪ ਡੀ ਦੀ ਜੋ ਰੇਟ ਫਿਕਸਡ ਕੀਤੇ ਗਏ ਨੇ ਲੇਬਰ ਡਿਪਾਰਟਮੈਂਟ ਵੱਲੋਂ, ਉਹੀ ਪੇ ਸਕੇਲ ਜੋ ਹੈ ਰਹੇਗਾ। ਹੁਣ ਗੱਲ ਕਰ ਲਈਏ ਆਪਾਂ ਕੁਆਲੀਫਿਕੇਸ਼ਨ ਦੀ, ਜੋ ਮੈਂਡੇਟਰੀ ਕੁਆਲੀਫਿਕੇਸ਼ਨ ਕੀ ਰਹੇਗੀ। NTT ਦੇ ਵਿੱਚ ਤੁਹਾਡੇ ਕੋਲ diploma, PS TET relevant subject ਹੋਣਾ ਚਾਹੀਦਾ। ਪ੍ਰਾਇਮਰੀ ਟੀਚਰ ਦਾ ਵੀ ਸੇਮ ਹੀ diploma relevant subject, PS TET। TGT ਦੇ ਵਿੱਚ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ, ਬੀਐਡ, PS TET। Teacher ਦੇ ਵਿੱਚ ਤੁਹਾਡੇ ਕੋਲ ਸਰਟੀਫਿਕੇਟ ਅਲਿਮ ਤੇ ਫਾਜ਼ਿਲ ਦਾ। ਕੰਪਿਊਟਰ ਦੇ ਵਿੱਚ ਤੁਹਾਡੇ ਕੋਲ ਡਿਗਰੀ ਬੀਐਡ, PGT teacher ਦੇ ਵਿੱਚ ਵੀ ਬੀਐਡ, PS TET, psychology ਦੇ ਵਿੱਚ ਵੀ ਤੁਹਾਡੇ ਕੋਲ ਡਿਗਰੀ ਪਾਸ ਹੋਣੀ ਚਾਹੀਦੀ ਆ। ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਕੋਲ ਵੀ ਡਿਗਰੀ ਪਾਸ ਹੋਣੀ ਚਾਹੀਦੀ ਹੈ, ਪਰ ਪੀਅਨ, ਸਵੀਪਰ, ਗੇਟਕੀਪਰ ਤੇ ਆਇਆ 12ਵੀਂ ਪਾਸ ਤੇ 10ਵੀਂ ਪਾਸ ਇਸ ਨੂੰ ਅਪਲਾਈ ਕਰ ਸਕਦੇ। ਨਾਲ ਇਹਨਾਂ ਦੀ ਪੋਸਟ ਦੀ ਗਿਣਤੀ ਵੀ ਲਿਖੀ ਗਈ ਆ। ਜੇਕਰ ਤੁਸੀਂ ਇੱਦਾਂ ਰੋਜ਼ਾਨਾ ਘਰ ਬੈਠੇ ਨਵੀਂ ਨਵੀਂ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਸਾਰੀ ਜਾਣਕਾਰੀ ਤੁਹਾਡੇ ਕੋਲ ਸਾਡੇ ਚੈਨਲ ਦੇ ਰਾਹੀਂ ਪਹੁੰਚ ਸਕੇ ਪੋਸਟ ਰਿਲੇਟਡ। ਤੇ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਤੁਸੀਂ ਸਾਡੇ ਕੋਲੋਂ ਘਰ ਬੈਠੇ ਆਪਣੇ ਪੋਸਟਾਂ ਅਪਲਾਈ ਕਰਵਾ ਵੀ ਸਕਦੇ ਹੋ ਤੇ ਖੁਦ ਪੋਸਟ ਅਪਲਾਈ ਕਰਨ ਦਾ ਕੰਮ ਸਿੱਖ ਵੀ ਸਕਦੇ ਹੋ। ਵਾਕਫ ਬੋਰਡ ਦੀ ਆਫੀਸ਼ੀਅਲ ਵੈਬਸਾਈਟ ਅਸੀਂ ਇੱਥੇ ਦੇ ਦਿੱਤੀ ਗਈ ਹੈ, ਜਿਸ ਤੇ ਤੁਸੀਂ ਜਾ ਕੇ ਪੋਸਟ ਨੂੰ ਅਪਲਾਈ ਕਰਨਾਗਾ। ਤੇ ਹੋਰ ਜਾਣਕਾਰੀ ਲਈ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਘਰ ਬੈਠੇ ਕੰਪਿਊਟਰ ਕੋਰਸ ਕਰਨ ਲਈ ਸੰਪਰਕ ਕਰੋ।